ਕਦੀ ਦਿਮਾਗ 'ਚ ਆਇਆ ਕਿ ਫ੍ਰੀ ਸੇਵਾ ਨਾਲੋਂ ਆਪਣੇ ਚਾਰ ਪੈਸੇ ਬਣ ਜਾਣਗੇ, ਜੇ ਅਗਰ ਅਸੀਂ ਚੰਗੇ ਤਰੀਕੇ ਨਾਲ ਅਸੀਂ ਕਮਾਉਣਾ ਚਾਹੀਏ ਤਾਂ? ਕਦੀ ਸੋਚਿਆ, ਦਿਮਾਗ 'ਚ ਆਇਆ ਕਦੀ?
ਨਹੀਂ ਭਾਜੀ, ਜੋ ਸੇਵਾ ਕਰਨ 'ਚ ਮਜ਼ਾ ਨਾ, ਉਹ ਪੈਸੇ ਕਮਾਉਣ 'ਚ ਨਹੀਂ ਹੈਗਾ ਉੱਦਣ।
ਲੋਕ ਪਿੰਕ ਆਟੋ ਵਾਲੀ ਬੀਬੀ ਨੂੰ ਲੱਭਦੇ ਨੇ, ਕਦੀ ਮਨ 'ਚ ਖੁਸ਼ੀ ਹੁੰਦੀ ਹੈ ਕਿ ਮੈਂ ਇੰਨੀ ਵਾਇਰਲ ਹੋ ਗਈ ਹਾਂ ਕਿ ਲੋਕ ਮੈਨੂੰ ਅੱਜ ਲੱਭਦੇ ਨੇ ਆ ਕੇ ਕਿ ਮੈਂ ਉਹਨਾਂ ਦੇ ਆਟੋ 'ਚ ਹੀ ਬਹਿ ਕੇ ਜਾਣਾ ਹੈ?
ਹਾਂਜੀ ਭਾਜੀ, ਮੇਰੇ ਕੋਲ ਸਪੈਸ਼ਲੀ ਨੰਬਰ ਲੈ ਕੇ ਜਾਂਦੇ ਨੇ, ਆਪਣਾ ਨੰਬਰ ਦਿਓ, ਕਦੇ ਵੀ ਆਪਾਂ ਆਉਣਾ ਹੋਇਆ ਨਾ, ਅਸੀਂ ਤੁਹਾਡੇ ਨਾਲ ਹੀ ਬਹਿ ਕੇ ਜਾਣਾ ਆ। ਮਤਲਬ ਕਿ ਜਦੋਂ ਲੇਡੀਜ਼ ਬਹਿੰਦੀਆਂ ਨਾ, ਬਹੁਤ ਜ਼ਿਆਦਾ ਖੁਸ਼ ਹੁੰਦੀਆਂ, ਕਹਿੰਦੇ ਆ ਕਿ ਹਾਂ ਨਹੀਂ, ਅਸੀਂ ਤੁਹਾਡੇ ਨਾਲ ਬਹਿਣਾ ਆ, ਤੁਸੀਂ ਬਹੁਤ ਵਧੀਆ ਗੱਲਾਂ ਕਰਦੇ ਹੋ, ਅਸੀਂ ਤੁਹਾਡੇ ਨਾਲ ਬਹਿਣ 'ਚ ਸਾਨੂੰ ਜ਼ਿਆਦਾ ਵਧੀਆ ਲੱਗਦਾ ਆ। ਪਹਿਲਾਂ ਤਾਂ ਭਾਜੀ ਤੁਹਾਨੂੰ ਮੈਂ ਦੱਸਿਆ ਕਿ ਪਹਿਲਾਂ ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਸੀ, ਹੁਣ ਬਹੁਤ ਵਧੀਆ। ਹੁਣ ਮੈਂ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਉਂਦੀ ਹਾਂ, ਵਧੀਆ ਸਕੂਲ ਪਾਇਆ ਹੋਇਆ ਆ ਕਿ ਘਰ ਭਾਵੇਂ ਮੇਰਾ ਛੋਟਾ ਹੀ ਹੈਗਾ, ਪਰ ਖੁਸ਼ੀਆਂ ਬਹੁਤ ਆ। ਭਾਜੀ, ਕੋਈ ਵੀ ਹੋਵੇ ਨਾ, ਘਰ 'ਚ ਜਿੰਨੀ ਮਰਜ਼ੀ ਪ੍ਰੋਬਲਮ ਹੋਵੇ ਜਾਂ ਕੁਛ ਵੀ ਹੋਵੇ, ਮੈਂ ਸੰਡੇ ਦੇ ਸੰਡੇ ਨਹੀਂ ਛੱਡਦੀ ਹੈਗੀ, ਸੇਵਾ ਕਰਨ ਜਾਂਦੀ ਹੀ ਹੈਗੀ ਹਾਂ।
ਅੰਮ੍ਰਿਤਸਰ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਚੁਪਹਿਰਾ ਕੱਟਣ ਵਾਸਤੇ ਦੂਰ ਦੁਰਾਡਿਆਂ ਤੋਂ ਸ਼ਰਧਾਲੂ ਪਹੁੰਚਦੇ ਨੇ ਅਤੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣ ਵਾਸਤੇ ਇੱਕ ਭੈਣ ਵੱਲੋਂ ਫ੍ਰੀ ਸੇਵਾ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਉਹ ਭੈਣ ਸਾਡੇ ਨਾਲ ਮੌਜੂਦ ਹੈ। ਕਿਸ ਤਰ੍ਹਾਂ ਇਸ ਦੇ ਦਿਮਾਗ 'ਚ ਆਇਆ ਔਰ ਕਿਸ ਤਰ੍ਹਾਂ ਉਹਨਾਂ ਵੱਲੋਂ ਇਹ ਸੇਵਾ ਕੀਤੀ ਜਾਂਦੀ ਹੈ, ਉਸ ਭੈਣ ਦੇ ਮੂੰਹੋਂ ਹੀ, ਜ਼ੁਬਾਨੀ ਹੀ ਜਾਣਦੇ ਹਾਂ ਤੇ ਨਾਲ ਹੀ ਇਹ ਵੀ ਗੱਲ ਜਾਣਾਂਗੇ ਕਿ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਸਹਿਯੋਗ ਹੈ। ਭੈਣ ਜੀ, ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਜਿਹੜੀ ਇਹ ਸੇਵਾ ਜਿਹੜੀ ਆ ਸ਼ਹੀਦ ਬਾਬਾ ਦੀਪ ਸਿੰਘ ਤੱਕ ਜਿਹੜੀ ਆ ਫ੍ਰੀ ਸੇਵਾ ਜਿਹੜੀ ਆ ਉਹ ਕੀਤੀ ਜਾਵੇ ਔਰ ਕਿਸ ਤਰ੍ਹਾਂ ਦਿਮਾਗ 'ਚ ਤੁਹਾਡੇ ਚੱਲਿਆ ਸੀਗਾ ਇਹ?
ਇਹ ਸਰ ਜੀ, ਇਹ ਨਾ ਮੇਰੇ ਹਸਬੈਂਡ ਬਹੁਤ ਮੇਰਾ ਮਤਲਬ ਕਿ ਸਪੋਰਟ ਕਰਦੇ ਨੇ, ਠੀਕ ਹੈ। ਪਹਿਲਾਂ ਅਸੀਂ ਸੇਵਾ, ਪਹਿਲਾਂ ਵੀ ਅਸੀਂ ਸ਼ਹੀਦਾਂ ਸਾਹਿਬ ਜਾਂਦੇ ਸੀ, ਪਹਿਲਾਂ ਅਸੀਂ ਉਹਦੀ ਸਬਜ਼ੀਆਂ ਦੀ ਸੇਵਾ ਕਰਦੇ ਸੀ, ਜਿੱਦਾਂ ਸਬਜ਼ੀਆਂ ਵਗੈਰਾ ਕੱਟ ਲਈਆਂ, ਉਹ ਸੇਵਾ ਕਰਦੇ ਸੀ। ਅਤੇ ਬਾਅਦ 'ਚੋਂ ਸਾਨੂੰ ਉਮੀਦ ਵੀ ਨਹੀਂ ਸੀ ਕਿ ਇਹ ਸਾਨੂੰ ਆਟੋ ਮਿਲੂਗਾ। ਅਤੇ ਮੈਂ ਤਾਂ ਉੱਦਾਂ ਹੀ ਕਾਰਪੋਰੇਸ਼ਨ ਦਫ਼ਤਰ ਗਈ, ਫਿਰ ਉੱਥੇ ਫੋਰਮ ਭਰੇ, ਸਾਨੂੰ ਆਟੋ ਮਿਲਿਆ, ਠੀਕ ਹੈ। ਆਟੋ ਮਿਲਣ ਦੇ ਬਾਵਜੂਦ ਫਿਰ ਮੇਰੇ ਹਸਬੈਂਡ ਕਹਿੰਦੇ ਕਿ ਅਸੀਂ ਨਾ ਪਹਿਲਾਂ ਆਪਾਂ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕ ਕੇ ਆਈਏ। ਫਿਰ ਜਿੱਦਣ ਆਪਾਂ ਮੱਥਾ ਟੇਕਣ ਗਏ, ਫਿਰ ਮੇਰੇ ਹਸਬੈਂਡ ਕਹਿੰਦੇ ਨਹੀਂ, ਅਸੀਂ ਹਰ ਸੰਡੇ ਦੀ ਸੰਡੇ ਆਪਾਂ ਸੇਵਾ 'ਤੇ ਗੱਡੀ ਲਾਉਣੀ ਆ।
ਕਿੱਥੋਂ ਲੈ ਕੇ ਕਿੱਥੇ ਤੱਕ ਤੁਸੀਂ ਸੇਵਾ ਕਰਦੇ ਹੋ ਔਰ ਕਿੰਨੇ ਕੁ ਲੋਕ ਜਿਹੜੇ ਨੇ ਇਸ ਸੇਵਾ ਦਾ ਹਿੱਸਾ ਬਣਦੇ ਨੇ ਔਰ ਕਿੰਨੇ ਕੁ ਲੋਕਾਂ ਨੂੰ ਤੁਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਲੈ ਕੇ ਪਹੁੰਚਦੇ ਹੋ?
ਮੈਂ ਤਾਂ ਸੇਵਾ ਭਾਜੀ ਆਪਣੇ ਘਰ ਤੋਂ ਹੀ ਆਪਣਾ ਫ੍ਰੀ ਸੇਵਾ ਦਾ ਬੋਰਡ ਲਗਾ ਲੈਂਦੀ ਹਾਂ, ਠੀਕ ਹੈ। ਰਾਹ 'ਚ ਜਿੱਥੇ ਵੀ ਸੰਗਤ ਨੇ ਉਤਰਨਾ ਹੋਵੇ, ਮੈਂ ਕਦੀ ਇਹ ਨਹੀਂ ਕਿਹਾ ਕਿ ਇਹਨੇ ਇੱਥੇ ਹੀ ਉਤਰਨਾ ਹੈਗਾ ਆ ਜਾਂ ਕਿਤੇ ਉਤਰਨਾ ਹੈਗਾ। ਮੈਂ ਰਾਹ 'ਚ ਵੀ ਕਿਤੇ ਉਤਰਨਾ ਹੋਵੇ, ਪੈਟਰੋਲ ਪੰਪ ਜਾਂ ਇੱਥੇ ਆਬਾਦੀ ਵਗੈਰਾ ਕਿਤੇ ਵੀ ਉਤਰਨਾ ਹੋਵੇ, ਮੈਂ ਕਦੀ ਕਿਸੇ ਕੋਲ ਪੈਸਾ ਨਹੀਂ ਲਿਆ। ਸਾਰੇ ਮੈਨੂੰ ਹੱਸਣਗੇ ਤੇ ਕਿ ਅਸੀਂ ਪਹਿਲੀ ਬੀਬੀ ਵੇਖੀ ਆ ਕਿ ਜਿਹੜੇ ਐਤਵਾਰ ਪੈਸੇ ਨਹੀਂ ਲੈਂਦੀ ਹੈਗੀ। ਫਿਰ ਮੈਂ ਬੱਸ ਅੱਡੇ ਤੋਂ ਸਟਾਰਟ ਕਰਦੀ ਹਾਂ ਸੇਵਾ, ਬੱਸ ਅੱਡੇ ਤੋਂ ਸ਼ਹੀਦਾਂ ਸਾਹਿਬ, ਲਾਗੇ ਲਾਗੇ ਗੁਰਦੁਆਰੇ ਫ੍ਰੀ ਸੇਵਾ।
ਲੋਕੀ ਪੁੱਛਦੇ ਨੇ ਕਿ ਬੀਬੀ ਕਿੱਥੇ ਹੈ ਜਿਹੜੀ ਫ੍ਰੀ ਸੇਵਾ ਵਾਲੀ? ਕਿਉਂਕਿ ਲੋਕ ਅਕਸਰ ਪੈਸਾ ਬਚਾਉਣ ਵਾਸਤੇ ਫ੍ਰੀ ਦੀਆਂ ਚੀਜ਼ਾਂ ਬੜੀਆਂ ਭਾਲਦੇ ਨੇ। ਕਈ ਲੋਕੀ ਲੱਭਦੇ ਨੇ ਕਿ ਉਹ ਭੈਣ ਕਿੱਥੇ ਹੈ ਸਾਡੀ?
ਹਾਂਜੀ ਭਾਜੀ, ਉਹ ਸਪੈਸ਼ਲ ਦੇਖਣਗੇ ਪਿੰਕ ਆਟੋ ਕਿੱਥੇ ਹੈਗਾ ਆ, ਕਿੱਥੇ ਹੈਗਾ ਆ, ਫਿਰ ਪੁੱਛਣਗੇ ਕਿ ਤੁਸੀਂ ਫ੍ਰੀ ਸੇਵਾ ਕਰਦੇ ਹੋ? ਹਾਂਜੀ।
ਤੇ ਕਦੀ ਮਨ 'ਚ ਆਇਆ ਕਿ ਅਸੀਂ ਫ੍ਰੀ ਸੇਵਾ ਕਰਦੇ ਪਏ ਹਾਂ, ਲੋਕ ਜਿਹੜੇ ਆ ਉਹ ਬਹੁਤ ਸਾਰੇ ਪੈਸੇ ਵੀ ਕਮਾ ਰਹੇ ਆ, ਐਤਵਾਰ ਦੇ ਐਤਵਾਰ ਲੋਕੀ ਜਿਹੜੇ ਜਦੋਂ ਸੇਵਾ ਦੇ ਨਾਂ 'ਤੇ ਬਹੁਤ ਸਾਰੇ ਪੈਸੇ ਕਮਾਉਂਦੇ, ਕਦੀ ਦਿਮਾਗ 'ਚ ਆਇਆ ਕਿ ਫ੍ਰੀ ਸੇਵਾ ਨਾਲੋਂ ਆਪਣੇ ਚਾਰ ਪੈਸੇ ਬਣ ਜਾਣਗੇ ਜੇ ਅਗਰ ਅਸੀਂ ਚੰਗੇ ਤਰੀਕੇ ਨਾਲ ਅਸੀਂ ਕਮਾਉਣਾ ਚਾਹੀਏ ਤਾਂ? ਕਦੀ ਸੋਚਿਆ, ਦਿਮਾਗ 'ਚ ਆਇਆ ਕਦੀ?
ਨਹੀਂ ਭਾਜੀ, ਜੋ ਸੇਵਾ ਕਰਨ 'ਚ ਮਜ਼ਾ ਨਾ, ਉਹ ਪੈਸੇ ਕਮਾਉਣ 'ਚ ਨਹੀਂ ਹੈਗਾ ਉੱਦਣ।
ਤੇ ਪਰਿਵਾਰ 'ਚ ਫਿਰ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਤੁਹਾਡਾ?
ਮੇਰੇ ਪਰਿਵਾਰ 'ਚ ਬਹੁਤ ਵਧੀਆ ਸਹਿਯੋਗ ਹੈਗਾ ਭਾਜੀ।
ਔਰ ਜਦੋਂ ਲੋਕ ਪਿੰਕ ਆਟੋ ਵਾਲੀ ਬੀਬੀ ਨੂੰ ਲੱਭਦੇ ਨੇ, ਕਦੀ ਮਨ 'ਚ ਖੁਸ਼ੀ ਹੁੰਦੀ ਹੈ ਕਿ ਮੈਂ ਇੰਨੀ ਵਾਇਰਲ ਹੋ ਗਈ ਹਾਂ ਕਿ ਲੋਕ ਮੈਨੂੰ ਅੱਜ ਲੱਭਦੇ ਨੇ ਆ ਕੇ ਕਿ ਮੈਂ ਉਹਨਾਂ ਦੇ ਆਟੋ 'ਚ ਹੀ ਬਹਿ ਕੇ ਜਾਣਾ ਹੈ?
ਹਾਂਜੀ ਭਾਜੀ, ਮੇਰੇ ਕੋਲ ਸਪੈਸ਼ਲੀ ਨੰਬਰ ਲੈ ਕੇ ਜਾਂਦੇ ਨੇ, ਆਪਣਾ ਨੰਬਰ ਦਿਓ, ਕਦੇ ਵੀ ਆਪਾਂ ਆਉਣਾ ਹੋਇਆ ਨਾ, ਅਸੀਂ ਤੁਹਾਡੇ ਨਾਲ ਹੀ ਬਹਿ ਕੇ ਜਾਣਾ ਆ। ਮਤਲਬ ਕਿ ਜਦੋਂ ਲੇਡੀਜ਼ ਬਹਿੰਦੀਆਂ ਨਾ, ਬਹੁਤ ਜ਼ਿਆਦਾ ਖੁਸ਼ ਹੁੰਦੀਆਂ, ਕਹਿੰਦੇ ਆ ਕਿ ਹਾਂ ਨਹੀਂ, ਅਸੀਂ ਤੁਹਾਡੇ ਨਾਲ ਬਹਿਣਾ ਆ, ਤੁਸੀਂ ਬਹੁਤ ਵਧੀਆ ਗੱਲਾਂ ਕਰਦੇ ਹੋ, ਅਸੀਂ ਤੁਹਾਡੇ ਨਾਲ ਬਹਿਣ 'ਚ ਸਾਨੂੰ ਜ਼ਿਆਦਾ ਵਧੀਆ ਲੱਗਦਾ ਆ।
ਅਕਸਰ ਹੀ ਔਰਤਾਂ ਜਿਹੜੀਆਂ ਨੇ ਉਹ ਮਰਦਾਂ ਵਾਲੇ ਆਟੋ 'ਚ ਬਹਿਣ ਲੱਗੇ ਝਿਜਕਝਾਉਂਦੀਆਂ ਵੀ ਨੇ, ਤੁਹਾਡੇ ਨਾਲ ਫਰੀਡਮ ਵੀ ਹੁੰਦੀਆਂ ਹੋਣਗੀਆਂ, ਗੱਲਬਾਤ ਵੀ ਕਰਦੀਆਂ ਹੋਣਗੀਆਂ। ਕਦੀ ਲੱਗਾ ਕਿ ਇਹ ਜਿਹੜੀ ਸੇਵਾ ਵਾ ਬੜੀ ਜ਼ਰੂਰੀ ਸੀਗੀ ਔਰ ਲੋਕ ਜਿਹੜੇ ਆ ਕੰਫਰਟੇਬਲ ਹੋ ਕੇ ਸ਼ਹੀਦ ਬਾਬਾ ਦੀਪ ਸਿੰਘ ਦੇ ਸਥਾਨ ਤੱਕ ਪਹੁੰਚਦੇ ਨੇ?
ਹਾਂਜੀ ਭਾਜੀ, ਦੇਖੋ, ਇੱਕ ਨਾ ਪਿਛਲੇ ਤੋਂ ਪਿਛਲੇ 2-3 ਦਿਨ ਹੋ ਗਿਆ ਤੇ ਮੇਰੇ ਨਾਲ ਨਾ ਇੱਦਾਂ ਹੀ ਲੇਡੀਜ਼ ਬੈਠੀਆਂ ਸੀ ਤੇ ਬੜਾ ਖੁਸ਼ ਸੀ। ਮੈਂ ਕਿਹਾ, "ਦੀਦੀ ਜੀ, ਕੀ ਹੋਇਆ? ਮਤਲਬ ਕਿ ਬੜਾ ਖੁਸ਼ ਹੋ?" ਕਹਿੰਦੇ ਕਿ ਅਸੀਂ ਨਾ ਪਹਿਲਾਂ ਮੇਰਾ ਮੁੰਡਾ ਦੁਬਈ ਸੀ, ਠੀਕ ਹੈ, ਕਹਿੰਦੇ ਅਸੀਂ ਚਾਰ ਚੁਪਹਿਰੇ ਕੱਟੇ ਆ, ਪੰਜਵੇਂ ਚੁਪਹਿਰੇ 'ਚ ਨਾ ਇੰਗਲੈਂਡ ਦਾ ਵੀਜ਼ਾ ਆ ਗਿਆ ਆ ਤੇ ਉਹ ਨਾ ਬਹੁਤ ਜ਼ਿਆਦਾ ਖੁਸ਼ ਸੀ ਉਸ ਦਿਨ। ਤੇ ਆਪ ਨੂੰ ਮਤਲਬ ਕਿ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਕੋਈ ਕਹਿੰਦਾ ਕਿ ਇੱਦਾਂ ਸਾਡੇ ਨਾਲ
ਮਤਲਬ ਕਿ ਹੁਣ ਬੀਤਦੀ ਹੈ।
ਬੀਤਦੀ ਆ।
ਤੇ ਤੁਹਾਡੇ ਘਰ ਦੇ ਹਾਲਾਤ ਬੜੇ ਉਹ ਮਤਲਬ ਕਿ ਨਾਜ਼ੁਕ ਜਿਹੇ ਸੀਗੇ, ਫਿਰ ਕਿਸ ਤਰ੍ਹਾਂ ਦੇ ਹਾਲਾਤ ਘਰ ਦੇ ਜਿਹੜੇ ਉਹ ਬਦਲਦੇ ਹੋਏ ਨਜ਼ਰ ਆਏ ਤੁਹਾਡੇ?
ਪਹਿਲਾਂ ਤਾਂ ਭਾਜੀ ਤੁਹਾਨੂੰ ਮੈਂ ਦੱਸਿਆ ਕਿ ਪਹਿਲਾਂ ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਸੀ, ਹੁਣ ਬਹੁਤ ਵਧੀਆ। ਹੁਣ ਮੈਂ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਉਂਦੀ ਹਾਂ, ਵਧੀਆ ਸਕੂਲ ਪਾਇਆ ਹੋਇਆ ਆ ਕਿ ਘਰ ਭਾਵੇਂ ਮੇਰਾ ਛੋਟਾ ਹੀ ਹੈਗਾ, ਪਰ ਖੁਸ਼ੀਆਂ ਬਹੁਤ ਆ।
ਅਕਸਰ ਹੀ ਪਤੀ ਜਿਹੜੇ ਨਾ ਉਹ ਕਹਿੰਦੇ ਕਿ ਘਰ 'ਚ ਸੇਵਾ ਕੀਤੀ ਜਾਵੇ, ਘਰ ਦੇ ਵਿੱਚ ਰੋਟੀ ਟਾਈਮ ਸਿਰ ਮਿਲਣੀ ਚਾਹੀਦੀ ਹੈ, ਫੁਲਕਾ ਗਰਮ ਹੋਣਾ ਚਾਹੀਦਾ, ਮਿਲਣਾ ਚਾਹੀਦਾ। ਕਦੀ ਇਸ ਤਰ੍ਹਾਂ ਦੀ ਲੜਾਈ ਨਹੀਂ ਹੁੰਦੀ ਕਿ ਤੁਸੀਂ ਕੰਮ ਤੇ ਚਲੇ ਜਾਂਦੇ ਹੋ ਤੇ ਮੈਨੂੰ ਪਿੱਛੋਂ ਕੰਮ ਕਰਨਾ ਪੈਂਦਾ ਹੈ?
ਨਹੀਂ ਭਾਜੀ, ਮਤਲਬ ਕਿ ਪਹਿਲੇ ਇੱਦਾਂ ਕਰਦੇ ਹੁੰਦੇ ਸੀ ਕਿ ਮੈਂ ਥੱਕਿਆ ਹੈਗਾ ਹੈ। ਜਦੋਂ ਪਹਿਲੇ ਆਟੋ ਨਹੀਂ ਸੀ ਨਾ ਹੈਗਾ, ਉਦੋਂ ਕਹਿੰਦੇ ਹੁੰਦੇ ਮੈਂ ਥੱਕਿਆ ਸੀ, ਮੈਨੂੰ ਗਰਮ ਗਰਮ ਫੁਲਕਾ ਚਾਹੀਦਾ ਹੈਗਾ। ਹੁਣ ਉਹਨਾਂ ਨੂੰ ਪਤਾ ਹੈਗਾ ਆ, ਉਹ ਜਦੋਂ ਉਹ ਘਰ ਆ ਜਾਂਦੇ ਨੇ, ਉਹ ਵੀ ਮੇਰੇ ਨਾਲ ਹੱਥ ਵਟਾ ਦਿੰਦੇ ਨੇ ਤੇ ਜਦੋਂ ਮੈਂ ਘਰ ਆ ਜਾਂ, ਪਹਿਲਾਂ ਮੈਂ ਕਰ ਲੈਂਦੀ ਹਾਂ। ਅਸੀਂ ਦੋਨੇ ਰਲ ਮਿਲ ਕੇ ਕੰਮ ਕਰ ਲੈਂਦੇ ਨੇ।
ਕਦੀ ਇਸ ਤਰ੍ਹਾਂ ਦਾ ਕੋਈ ਐਕਸਪੀਰੀਅੰਸ ਹੋਵੇ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੋ ਕਿ ਆਹ ਚੀਜ਼ ਜਿਹੜੀ ਮੈਂ ਚਾਹੁੰਦੀ ਸੀਗੀ ਇਹ ਹੋਵੇ ਤੇ ਉਹ ਹੋਈ ਉਸ ਤੋਂ ਬਾਅਦ, ਕਦੀ ਇਸ ਤਰ੍ਹਾਂ ਦਾ ਕੁਝ ਹੋਇਆ ਅੱਜ ਤੱਕ?
ਹਾਂਜੀ, ਮੈਂ ਆਹ ਘਰ ਨੂੰ ਬਣਾਉਣਾ ਚਾਹੁੰਦੀ ਸੀ ਮੈਨੂੰ ਉਮੀਦ ਨਹੀਂ ਸੀ ਕਿ ਮੇਰਾ ਘਰ ਬਣੂਗਾ। ਜਿਸ ਦਿਨ ਇਹ ਮੇਰੇ ਕੋਲ ਉਸ ਦਿਨ ਕੋਈ ਪੈਸਾ ਨਹੀਂ ਗਾ, ਸਿਰਫ 5000 ਹੀ। ਤੇ ਮੈਂ ਇੱਕੋ ਹੀ ਬਾਬੇ ਜੀ ਦੇ ਅੱਗੇ ਅਰਦਾਸ ਕੀਤੀ ਕਿ ਮੇਰਾ ਘਰ ਬਣ ਜੇ, ਮੇਰਾ ਘਰ ਬਣ ਗਿਆ।
ਔਰ ਕਿੰਨੀ ਕੁ ਖੁਸ਼ੀ ਹੋਈ ਜਦੋਂ ਘਰ ਬਣਾਇਆ?
ਬਹੁਤ ਜ਼ਿਆਦਾ ਭਾਜੀ।
ਔਰ ਬੱਚੇ ਕਿਸ ਤਰ੍ਹਾਂ ਦਾ ਸਹਿਯੋਗ ਕਰਦੇ ਨੇ?
ਬੱਚੇ ਬਹੁਤ ਵਧੀਆ ਭਾਜੀ।
ਕਦੀ ਕਹਿੰਦੇ ਨਹੀਂ ਕਿ ਮੰਮਾ ਨੂੰ ਮਿਸ ਨਹੀਂ ਕਰਦੇ ਕਿ ਮੰਮੀ ਤੁਸੀਂ ਘਰ ਰਹੋ, ਤੁਸੀਂ ਪਾਪਾ ਦਾ ਕੰਮ ਹੈ ਕੰਮ ਕਰਨਾ, ਤੁਸੀਂ ਘਰ ਹੀ ਰਿਹਾ ਕਰੋ?
ਹਾਂਜੀ, ਮੇਰਾ ਬੇਟਾ ਰੋਂਦਾ ਆ, ਮੰਮਾ ਤੁਸੀਂ ਨਹੀਂ ਜਾਣਾ ਹੈਗਾ, ਤੁਸੀਂ ਘਰ ਰਹੋ, ਪਾਪਾ ਨੂੰ ਜਾਣ ਦਿਓ। ਫਿਰ ਅਸੀਂ ਮਿਲ ਵੰਡ ਕੇ ਕਰ ਲੈਂਦੇ ਹਾਂ।
ਭੈਣ ਜੀ, ਇਹ ਜਿਹੜਾ ਹਿੰਮਤ ਹੈ ਨਾ, ਬੜੀ ਕਿਸੇ ਕਿਸੇ ਕੋਲ ਹੁੰਦੀ ਹੈ ਕਿ ਫ੍ਰੀ ਸੇਵਾ ਕਰਨੀ। ਇਹ ਕਿਸ ਤਰ੍ਹਾਂ ਦਿਮਾਗ 'ਚ ਆਇਆ ਤੁਹਾਡੇ? ਔਰ ਮੇਰੇ ਦਿਮਾਗ 'ਚ ਇੱਕੋ ਗੱਲ ਚੱਲਦੀ ਪਈ ਆ ਕਿ ਇੱਕ ਗਰੀਬ ਘਰ ਦੇ ਵਿੱਚ ਜਾਂ ਮਿਡਲ ਕਲਾਸ ਫੈਮਿਲੀ ਦੇ ਵਿੱਚ ਉੱਠ ਕੇ ਇਦਾਂ ਦੀ ਸੇਵਾ ਕਰਨੀ, ਉਹ ਕਿਸ ਤਰ੍ਹਾਂ ਦਿਮਾਗ 'ਚ ਤੁਹਾਡੇ ਬਣਿਆ, ਸਬੱਬ ਕਿੱਦਾਂ ਬਣਿਆ? ਕਿ ਹਸਬੈਂਡ ਵੀ ਚਾਹੁੰਦੇ ਸੀ ਕਿ ਤੁਸੀਂ ਸੇਵਾ ਕਰੋ, ਫ੍ਰੀ ਸੇਵਾ ਜਿਹੜੀ ਆ ਉਹ ਕੀਤੀ ਜਾਵੇ?
ਹਾਂਜੀ ਭਾਜੀ, ਮੇਰੇ ਹਸਬੈਂਡ ਵੀ ਇਹੀਓ ਚਾਹੁੰਦੇ ਸੀ, ਕਿਉਂਕਿ ਅਸੀਂ ਪਹਿਲੇ ਮੇਰੇ ਕੋਈ ਬੱਚੇ ਬੇਬੀ ਨਹੀਂ ਸੀ ਹੈਗਾ, 3 ਸਾਲ ਬਾਅਦ ਹੋਈ ਆ ਮੇਰੇ ਬੇਬੀ ਵੀ ਉੱਥੋਂ ਹੀ ਹੋਈ ਆ। ਅਸੀਂ ਮੰਨਤ ਮੰਗਦੇ ਸੀ ਕਿ ਪਰਮਾਤਮਾ ਸਾਨੂੰ ਪਹਿਲਾਂ ਧੀ ਹੀ ਦੇ, ਤੇ ਫਿਰ ਸਾਡੇ ਘਰ ਮੇਰੀ ਬੇਟੀ ਹੋਈ।
ਤੇ ਉਸ ਤੋਂ ਬਾਅਦ ਫਿਰ ਲਹਿਰਾਂ ਬਹਿਰਾਂ ਸ਼ੁਰੂ ਹੋਈਆਂ।
ਹਾਂਜੀ, ਉਹ ਤੋਂ ਬਾਅਦ 'ਚੋਂ ਸਭ ਮੇਰੇ ਘਰ ਦੇ ਹਾਲਾਤ ਪੂਰੀ ਤਰ੍ਹਾਂ ਬਦਲ ਗਏ।
ਕਦੀ ਲੱਗਦਾ ਹੈ ਕਿ ਆਟੋ ਚਲਾਉਂਦੇ ਚਲਾਉਂਦੇ ਕਿ ਅੱਜ ਸ਼ਹੀਦ ਬਾਬਾ ਜੀ ਮੇਰੇ ਪਿੱਛੇ ਬੈਠੇ ਨੇ ਤੇ ਮੈਨੂੰ ਅੱਜ ਆਹ ਚੀਜ਼ ਜ਼ਰੂਰੀ ਸੀਗੀ, ਇਹ ਚੀਜ਼ ਵੀ ਮਿਲ ਗਈ ਆ? ਜੇਕਰ ਕੋਈ ਵੀ ਐਗਜ਼ਾਮਪਲ ਤੁਸੀਂ ਦੱਸਣਾ ਚਾਹੋ ਕਿ ਹਾਂ ਵੀ ਆਹ ਮੈਂ ਕਿਸੇ ਟਾਈਮ ਲੰਘਦੇ ਲੰਘਦੇ ਮੈਂ ਚਾਹੁੰਦੀ ਸੀ ਕਿ ਆਹ ਚੀਜ਼ ਹੋ ਜੇ ਤੇ ਉਹ ਹੋ ਗਈ ਉਸੇ ਟਾਈਮ, ਕਦੀ ਦਿਮਾਗ 'ਚ ਆਇਆ ਜਾਂ ਕਦੀ ਮੰਗਿਆ ਕਦੀ ਅੱਜ ਤੱਕ ਕਦੀ ਇਸ ਤਰ੍ਹਾਂ?
ਇਹ ਹਾਂਜੀ ਭਾਜੀ, ਇੱਦਾਂ ਤੇ ਬੜੀ ਬੜੀ ਵਾਰੀ ਹੋਇਆ। ਜਦੋਂ ਮੈਨੂੰ ਕੋਈ ਪ੍ਰੋਬਲਮ ਆਉਂਦੀ ਨਾ, ਮੈਂ ਇੱਕੋ ਹੀ ਕਹਿੰਦੀ, ਬਾਬਾ ਦੀਪ ਸਿੰਘ ਜੀ ਮੇਰੀ ਆਹ ਵਿਸ਼ ਪੂਰੀ ਕਰ ਦਿਓ। ਜਿੱਦਾਂ ਆਪਣੇ ਮਾਂ ਪਿਓ ਬੱਚਿਆਂ ਦੀ ਵਿਸ਼ ਪੂਰੀ ਕਰਦੇ ਨਾ, ਬਾਬਾ ਦੀਪ ਸਿੰਘ ਜੀ ਉੱਦਾਂ ਹੀ ਵਿਸ਼ ਪੂਰੀ ਕਰਦੇ ਨੇ।
ਤੇ ਫਿਰ ਆਟੋ 'ਚ ਫਿਰ ਸਤਿਨਾਮ ਵਾਹਿਗੁਰੂ ਦਾ ਜਾਪ ਚੱਲਦਾ?
ਹਾਂਜੀ, ਸਤਿਨਾਮ ਵਾਹਿਗੁਰੂ ਜੀ। ਫਿਰ ਜਦੋਂ ਮਤਲਬ ਚੁਪਹਿਰਾ ਖਤਮ ਹੁੰਦਾ ਆ, ਫਿਰ ਜਿਹੜੇ ਉੱਧਰੋਂ ਸੰਗਤਾਂ ਆਉਂਦੀਆਂ 4 ਵਜੇ, ਠੀਕ ਹੈ, ਉਹ ਫਿਰ ਆਪਣਾ YouTube 'ਤੇ ਹੀ ਲਾ ਲੈਂਦੀਆਂ ਉਹ ਕੀਰਤਨ ਵਗੈਰਾ।
ਕੀਰਤਨ ਵਗੈਰਾ। ਤੇ ਕਦੀ ਦਿਮਾਗ 'ਚ ਆਉਂਦਾ ਕਿ ਆਹ ਮਤਲਬ ਕਿ ਲਗਾਤਾਰ ਹੀ ਸੇਵਾ ਕਰ ਰਹੇ ਹਾਂ, ਲਗਾਤਾਰ ਹੀ ਸੇਵਾ ਕਰ ਰਹੇ ਹਾਂ, ਕਦੀ ਦਿਮਾਗ 'ਚ ਆਇਆ ਕਿ ਹੋਰ ਸੇਵਾ ਵਧਣੀ ਚਾਹੀਦੀ ਇਸ ਨੂੰ ਲੈ ਕੇ?
ਹਾਂਜੀ ਭਾਜੀ, ਹੋਰ ਸੇਵਾ ਵਧਣੀ ਚਾਹੀਦੀ ਆ, ਕਿਉਂਕਿ ਮੈਂ ਭਾਜੀ ਕੋਈ ਵੀ ਹੋਵੇ ਨਾ, ਘਰ 'ਚ ਜਿੰਨੀ ਮਰਜ਼ੀ ਪ੍ਰੋਬਲਮ ਹੋਵੇ ਜਾਂ ਕੁਛ ਵੀ ਹੋਵੇ, ਮੈਂ ਸੰਡੇ ਦੇ ਸੰਡੇ ਨਹੀਂ ਛੱਡਦੀ ਹੈਗੀ, ਸੇਵਾ ਕਰਨ ਜਾਂਦੀ ਹੀ ਹੈਗੀ ਆ।
ਤੇ ਕਿੰਨੇ ਕੁ ਚੱਕਰ ਲੱਗ ਜਾਂਦੇ ਆ ਉੱਥੋਂ ਤੱਕ, ਕੋਈ ਹੈਗਾ ਆਈਡੀਆ ਕੁਛ?
ਨਹੀਂ, ਕੋਈ ਆਈਡੀਆ ਨਹੀਂ ਭਾਜੀ, ਕਦੀ ਅਕਾਊਂਟ ਨਹੀਂ ਕੀਤਾ।
ਕਦੀ ਕਾਊਂਟ ਨਹੀਂ ਕੀਤਾ? ਤੇ ਲਗਾਤਾਰ ਹੀ ਸੇਵਾ ਚੱਲਦੀ ਹੈ ਫਿਰ?
ਹਾਂਜੀ, ਲਗਾਤਾਰ ਹੀ ਭਾਜੀ।
ਕਿੰਨੇ ਕੁ ਵਜੇ ਤੱਕ ਕਰਦੇ ਰਹਿੰਦੇ ਹੋ?
ਇਹ ਸਵੇਰੇ 9 ਵਜੇ ਤੋਂ ਸਟਾਰਟ ਹੁੰਦੀ ਆ, 1 ਵੀ ਵੱਜ ਜਾਂਦਾ, 2 ਵੀ ਵੱਜ ਜਾਂਦੇ ਆ।
ਤੇ ਕਦੀ ਹੋਇਆ ਕਿ ਕਿਸੇ ਨੇ ਕਹਿਤਾ ਹੋਵੇ, ਮੈਂ ਦਰਬਾਰ ਸਾਹਿਬ ਜਾਣਾ ਚਾਹੁੰਦਾ, ਮੇਰੇ ਕੋਲ ਪੈਸੇ ਨਹੀਂ ਹੈਗੇ, ਉਹਨੂੰ ਵੀ ਛੱਡ ਆਉਂਦੇ ਫਿਰ ਕਿਸੇ ਟਾਈਮ ਤੇ?
ਹਾਂਜੀ ਭਾਜੀ, ਉਹਨੂੰ ਵੀ ਫ੍ਰੀ ਸੇਵਾ ਛੱਡ ਆਉਂਦੇ ਆ।
ਚੱਲ ਜਾਂਦੇ ਹੋ ਦਰਬਾਰ ਸਾਹਿਬ ਤੱਕ ਜਾਂ ਲਾਗੇ ਛਾਗੇ ਕੋਈ ਗੁਰਦੁਆਰਾ ਸਾਹਿਬ ਹੋਵੇ ਤਾਂ?
ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ, ਫ੍ਰੀ ਸੇਵਾ ਕਰਦੇ ਆ ਜੀ।
ਤੇ ਕਦੀ ਇਸ ਤਰ੍ਹਾਂ ਦਾ ਹੋਇਆ ਕਿ ਕੋਈ ਕਦੀ ਸੋਚਿਆ ਨਾ ਹੋਵੇ ਕਿ ਇਹ ਬੰਦਾ ਜਿਹੜਾ ਸੀਗਾ ਸਾਨੂੰ ਅਸੀਂ ਕਦੀ ਸੋਚਿਆ ਨਹੀਂ ਸੀਗਾ ਕਿ ਇਹ ਬੰਦਾ ਸਾਡੀ ਹੈਲਪ ਕਰ ਜਾਏਗਾ, ਉਹ ਹੈਲਪ ਵੀ ਕਰ ਗਿਆ ਹੋਵੇ, ਕਦੀ ਇਸ ਤਰ੍ਹਾਂ ਹੋਇਆ ਕਦੀ ਅੱਜ ਤੱਕ?
ਹਾਂਜੀ ਭਾਜੀ, ਹੋਇਆ, ਹੈਲਪ ਕੀਤੀ। ਇੱਕ ਦਿਨ ਤੁਹਾਨੂੰ ਮੈਂ ਇੱਕ ਇੱਦਾਂ ਹੀ ਵੀਰ ਜੀ ਆਏ ਹੋਏ ਸੀ, ਠੀਕ ਹੈ, ਉਹ ਕਹਿੰਦੇ ਕਿ ਮੈਂ ਟਾਹਲਾ ਸਾਹਿਬ ਉੱਥੇ ਜਾਣਾ ਆ, ਟਾਹਲਾ ਸਾਹਿਬ ਗੁਰਦੁਆਰੇ ਜਾਣਾ ਆ, ਅਤੇ ਬਾਅਦ 'ਚੋਂ ਆਏ ਨੇ ਅਤੇ ਫਿਰ ਦੋ ਵੀਰ ਜੀ ਆਏ ਨੇ, ਕਹਿੰਦੇ ਅਸੀਂ ਰੱਖੜੀ ਬਣਾਉਣੀ ਆ, ਰੱਖੜੀ ਬੰਨ੍ਹਣੀ ਆ।
ਹੂੰ ਹੂੰ
ਫਿਰ ਮੈਨੂੰ 1600 ਰੁਪਇਆ ਦੇ ਕੇ ਗਿਆ। ਮੈਨੂੰ ਉਸ ਦਿਨ ਵੈਸੇ ਵੀ ਰੱਖੜੀ ਦਾ ਥੋੜ੍ਹਾ ਦਿਨ ਚੱਲਦੇ ਪਏ ਸੀ ਅਤੇ ਮੈਨੂੰ ਇੰਨਾ ਵਧੀਆ ਮਹਿਸੂਸ ਹੋਇਆ, ਬਹੁਤ ਵਧੀਆ।
ਹੂੰ ਔਰ ਲੋਕ ਕਹਿੰਦੇ ਨੇ ਕਿ ਜਦੋਂ ਉਹਨਾਂ ਨੂੰ ਭਾਗ ਲੱਗ ਜਾਂਦੇ, ਉਹ ਬਿਜ਼ਨਸ ਐਕਸਪੈਂਡ ਕਰਨ ਦੀ ਕੋਸ਼ਿਸ਼ ਕਰਦੇ ਕਿ ਇੱਦਾਂ ਦੋ ਤਿੰਨ ਆਟੋ ਹੋਰ ਪਾਏ ਜਾਣ, ਹੋਰ ਭੈਣਾਂ ਨੂੰ ਰੋਜ਼ਗਾਰ ਦਿੱਤਾ ਜਾਵੇ। ਸੋਚੋਗੇ ਇਨ ਫਿਊਚਰ ਕਿ ਇਸ ਤਰ੍ਹਾਂ ਦਾ ਰੋਜ਼ਗਾਰ ਭੈਣਾਂ ਨੂੰ ਦਿੱਤਾ ਜਾਵੇ ਤਾਂ ਜੋ ਕਿ ਫ੍ਰੀ ਸੇਵਾ ਕਰ ਸਕਣ ਹੋਰ ਜਗ੍ਹਾ ਤੇ?
ਹਾਂਜੀ ਭਾਜੀ, ਅਸੀਂ ਚਾਹੁੰਦੇ ਹਾਂ ਕਿ ਚਲੋ ਥੋੜ੍ਹਾ ਬੀਬੀ ਨੂੰ ਹੋਰ ਰੋਜ਼ਗਾਰ ਮਿਲੇ ਔਰ ਉਹ ਇੱਦਾਂ ਦੀ ਸੇਵਾ ਕਰ ਸਕਣ।
ਕੀ ਕਹਿਣਾ ਚਾਹੋਗੇ ਹੋਰ ਭੈਣਾਂ ਭਰਾਵਾਂ ਨੂੰ ਜਿਹੜੇ ਸੇਵਾ ਕਰਨ ਆਉਂਦੇ ਨੇ ਚੁਪਹਿਰਾ ਸਾਹਿਬ ਵਾਸਤੇ ਔਰ ਤੁਹਾਨੂੰ ਲੱਭਦੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਹੋਰ?
ਬਸ ਇਹੀਓ ਕਿ ਜੋ ਵੀ ਸੰਗਤ ਆਉਂਦੀ ਆ ਕਿ ਮੇਰੇ ਪਿੰਕ ਆਟੋ 'ਚ ਬੈਠਣ, ਤੇ ਮੈਨੂੰ ਵੀ ਬੜਾ ਵਧੀਆ ਲੱਗਦਾ ਆ ਜਦੋਂ ਆਉਂਦੀ ਆ ਸੰਗਤ, ਮੈਨੂੰ ਲੱਭਦੀ ਆ ਨਾ, ਤੇ ਮੈਨੂੰ ਬੜਾ ਵਧੀਆ ਹੁੰਦਾ ਆ। ਫਿਰ ਜਦੋਂ ਉਹ ਆ ਕੇ ਬੈਠਦੇ ਨਾ, "ਤੁਸੀਂ ਸੇਵਾ ਕਰਦੇ ਹੋ ਜੀ, ਤੁਸੀਂ ਫ੍ਰੀ ਸੇਵਾ ਕਰਦੇ ਹੋ?" ਫਿਰ ਜਦੋਂ ਮੈਂ ਸੇਵਾ 'ਤੇ ਲੈ ਕੇ ਜਾਂਦੀ ਹਾਂ ਨਾ, ਫਿਰ ਦੂਸਰੇ ਆਟੋ 'ਚ ਜਿਹੜੀਆਂ ਬੈਠੀਆਂ ਹੁੰਦੀਆਂ ਨਾ ਦੂਸਰੇ ਪੈਸੇ ਵਾਲੇ ਆਟੋ 'ਤੇ, ਕਹਿਣਗੇ, "ਉਹ ਦੇਖੋ ਕੁੜੀ ਸੇਵਾ ਕਰਦੀ ਪਈ ਆ, ਫ੍ਰੀ ਸੇਵਾ ਕਰਦੀ ਪਈ ਆ।" ਤੇ ਬੜੀ ਮਨ ਨੂੰ ਮਤਲਬ ਕਿ ਖੁਸ਼ੀ ਹੁੰਦੀ ਉਦੋਂ।
ਬਿਲਕੁਲ, ਮਨ ਦੀ ਖੁਸ਼ੀ ਜਿਹੜੀ ਆ ਉਹ ਭੈਣ ਦੇ ਚਿਹਰੇ ਤੋਂ ਹੀ ਸਾਫ਼ ਜਗ ਜ਼ਾਹਿਰ ਹੁੰਦੀ, ਕਿਉਂਕਿ ਜਿੰਨੀ ਵਾਰ ਵੀ ਇਹਨਾਂ ਨਾਲ ਗੱਲ ਕੀਤੀ, ਉਹ ਉਦੋਂ ਮੁਸਕਰਾਉਂਦਾ ਹੋਇਆ ਚਿਹਰਾ ਜ਼ਰੂਰ ਸਾਹਮਣੇ ਆ ਰਿਹਾ। ਲੇਕਿਨ ਕਿਤੇ ਨਾ ਕਿਤੇ ਗੁਰੂ ਸਾਹਿਬਾਨ ਵੱਲੋਂ ਇਹਨਾਂ ਨੂੰ ਇੱਕ ਅਲੱਗ ਬਖਸ਼ਿਸ਼ ਜਿਹੜੀ ਆ ਉਹ ਦਿੱਤੀ ਗਈ ਹੈ, ਕਿਉਂਕਿ ਸੇਵਾ ਜਿਹੜੀ ਹੈ ਗੁਰੂ ਕਿਸੇ ਕਿਸੇ ਕੋਲੋਂ ਹੀ ਆਪਣੀ ਜਿਹੜੀ ਆ ਉਹ ਲੈਂਦਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਇਸ ਭੈਣ ਦਾ ਇਹ ਵੀ ਕਹਿਣਾ ਹੈ ਕਿ ਜੋ ਵੀ ਬਾਬਾ ਦੀਪ ਸਿੰਘ ਜੀ ਕੋਲ ਇਹਨਾਂ ਵੱਲੋਂ ਮੰਗਿਆ ਜਾਂਦਾ ਤਾਂ ਉਸ ਨੂੰ ਪੂਰਾ ਜਿਹੜਾ ਹੈ ਉਹ ਜ਼ਰੂਰ ਕੀਤਾ ਜਾਂਦਾ। ਔਰ ਇਹਨਾਂ ਦੀ ਖੁਆਇਸ਼ ਹੈ ਕਿ ਹੋਰ ਵੀ ਜਿਸ ਤਰ੍ਹਾਂ ਦੇ ਜਿਹੜੇ ਨੇ ਆਟੋ ਜਿਹੜੇ ਨੇ ਉਹ ਜ਼ਰੂਰ ਪਾਏ ਜਾਣ, ਤਾਂ ਜੋ ਕਿ ਹੋਰ ਲੋਕਾਂ ਦੀ ਜੋ ਕਿ ਚੁਪਹਿਰਾ ਸਾਹਿਬ ਕੱਟਣ ਵਾਸਤੇ ਪਹੁੰਚਦੇ ਨੇ, ਉਹਨਾਂ ਦੀ ਸੇਵਾ ਜਿਹੜੀ ਆ ਉਹ ਫ੍ਰੀ ਜਿਹੜੀ ਆ ਉਹ ਕਰ ਸਕਣ। ਲੇਕਿਨ ਕਿਤੇ ਨਾ ਕਿਤੇ ਇਸ ਭੈਣ ਨੂੰ ਸਲੂਟ ਹੈ, ਕਿਉਂਕਿ ਅਕਸਰ ਹੀ ਕੁੜੀਆਂ ਜਿਹੜੀਆਂ ਨੇ ਉਹ ਦੁਬਕ ਕੇ ਘਰ ਦੇ ਵਿੱਚ ਬੈਠ ਜਾਂਦੀਆਂ ਨੇ, ਕੁਛ ਵੀ ਨਹੀਂ ਕਰ ਪਾਉਂਦੀਆਂ। ਲੇਕਿਨ ਇਹਨਾਂ ਵੱਲੋਂ ਅਤੇ ਇਹਨਾਂ ਦੇ ਪਤੀ ਵੱਲੋਂ ਇਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ ਕਿ ਤਾਂ ਜੋ ਕਿ ਉਹ ਆਪਣੀ ਇੱਕ ਅਲੱਗ ਐਗਜ਼ਾਮਪਲ ਜਿਹੜੀ ਆ ਉਹ ਸੈੱਟ ਕਰ ਸਕਣ। ਹਾਲਾਂਕਿ ਸਾਡੀਆਂ ਭੈਣਾਂ ਜਿਹੜੀਆਂ ਨੇ ਜਾਂ ਸਾਡੀਆਂ ਕੁੜੀਆਂ ਜਿਹੜੀਆਂ ਨੇ, ਬੇਸ਼ੱਕ ਚੰਦ ਨੂੰ ਹੱਥ ਲਗਾ ਚੁੱਕੀਆਂ ਨੇ, ਲੇਕਿਨ ਲੋਕਲ ਅਤੇ ਖਾਸ ਧਰਤੀ ਤੇ ਰਹਿ ਕੇ ਆਪਣੀ ਇੱਕ ਅਲੱਗ ਐਗਜ਼ਾਮਪਲ ਸੈੱਟ ਕਰਨਾ ਇਸ ਭੈਣ ਕੋਲੋਂ ਕੋਈ ਸਿੱਖੇ। ਦੂਸਰੇ ਪਾਸੇ ਇਸ ਭੈਣ ਵੱਲੋਂ ਲਗਾਤਾਰ ਹੀ ਦਰਬਾਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਚੁਪਹਿਰਾ ਸਾਹਿਬ ਦੇ ਦੌਰਾਨ ਬਹੁਤ ਸਾਰੀ ਸੇਵਾ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਔਰ ਬਹੁਤ ਸਾਰੇ ਇਹਨਾਂ ਵੱਲੋਂ ਜਿਹੜਾ ਹੈ ਗੁਰੂ ਸਾਹਿਬ ਦੇ ਅੱਗੇ ਸਜਦਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਸ ਭੈਣ ਦੀ ਮਦਦ ਜ਼ਰੂਰ ਕੀਤੀ ਜਾਵੇ, ਇਹਨਾਂ ਦੇ ਆਟੋ 'ਚ ਬੈਠਾਇਆ ਜਾਵੇ ਤਾਂ ਜੋ ਕਿ ਇਹ ਆਪਣੇ ਜਿਹੜਾ ਸੇਵਾ ਕਰ ਰਹੇ ਨੇ, ਇਹਨਾਂ ਸੇਵਾ ਦਾ ਜਿਹੜਾ ਫਲ ਇਹਨਾਂ ਨੂੰ ਹੋਰ ਮਿਲ ਸਕੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।